ਤਾਂ 25 ਹਜ਼ਾਰ ਲੈ ਕੇ ਆਓ ਤੇ ਕਾਰ ਦੇ ਕੇ ਭੇਜ ਦਾਂਗੇ।
ਸਿਰਫ 25 ਹਜ਼ਾਰ ਬਾਈ ਜੀ।
25,000।
25 ਹਜ਼ਾਰ ਰੁਪਏ ਚ ਤੁਹਾਨੂੰ ਕਿਹੜੀਆਂ ਕਿਹੜੀਆਂ ਕਾਰਾਂ ਦਿਖਾਉਣੇ, ਆਜੋ ਬਾਈ। ਰੇਟ ਰੂਟ ਤਾਂ ਕੋਈ ਜ਼ਿਆਦੇ ਨਹੀਂ ਹੈਗੇ ਬਾਈ ਉਹਨਾਂ ਦੇ, ਗੱਡੀਆਂ ਬਹੁਤ ਘੈਂਟ ਨੇ। 25 25 ਹਜ਼ਾਰ ਚ, ਮਤਲਬ 25 ਹਜ਼ਾਰ ਰੁਪਏ ਲੈ ਕੇ ਆਓ ਤੇ ਆ ਥੋੜੀ ਗੱਡੀ ਆ ਮਾੜੀ ਇਹ ਵੀ ਓਪਨ ਕਰਵਾਓ। ਆਜੋ, ਘੈਂਟ ਘੈਂਟ ਗੱਡੀਆਂ ਦਿਖਾਉਣਾ, ਆਜੋ ਆਜੋ ਬਾਈ। ਮਾੜੀ ਝਾਤੀ ਮਰਵਾ ਅੰਦਰ ਬਾਈ। ਗੱਡੀਆਂ ਇੰਨੀਆਂ ਨੇ ਘੈਂਟ ਮਿਲਣਗੀਆਂ ਤੁਹਾਨੂੰ, ਨਵੀਆਂ ਨਵੀਆਂ ਗੱਡੀਆਂ ਜਮਾ, ਕੋਈ ਮਤਲਬ ਉਹ ਨਹੀਂ ਹੋਊਗਾ ਤੇ ਕੋਈ ਠੱਗਾ ਠੋਰੀ ਵਾਲਾ ਕੰਮ ਨਹੀਂ ਬਾਈ। ਗਰੰਟੀ ਵਾਰੰਟੀ?
ਮੈਂ ਕਹਿੰਦਾ ਜੀ ਫੁੱਲ ਗਾਰੰਟੀ ਵਾਰੰਟੀ ਹੋਊਗੀ, ਜਿਹਦੀ ਕੋਈ ਗੱਲ ਦੱਸ ਕੇ ਦੇਵਾਂਗੇ, ਸਭ ਫੁੱਲ ਹੋਊਗੀ, ਫੁੱਲ ਜਮਾ।
ਕਾਗਜ਼ਾਂ ਦੀ। ਬਾਈ ਆਪਣਾ ਮਿੱਤਰ ਤੁਸੀਂ ਦੇਖਿਆ ਵੀ ਹੋਣਾ ਸੋਸ਼ਲ ਮੀਡੀਆ ਦੇ ਉੱਤੇ, ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ, ਬਾਈ ਦੇ ਪਰਿਵਾਰ ਨਾਲ ਤੇ ਸਿੱਧੂ ਨਾਲ ਸ਼ੁਰੂ ਤੋਂ ਹੀ ਜੁੜਿਆ ਹੋਇਆ। ਉਹਨਾਂ ਦੇ ਘਰੇ ਰਹਿੰਦੇ ਸੀਗੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੀ ਨੇ ਇੱਕ ਤਰ੍ਹਾਂ। ਤੇ ਬਾਈ ਨੇ ਹੁਣ ਆਪਣਾ ਕਾਰ ਬਾਜ਼ਾਰ ਨਾਂ ਤੇ ਮਾਨਸਾ ਦੇ ਵਿੱਚ ਆਪਣਾ ਕਾਰ ਬਾਜ਼ਾਰ ਨਾਂ ਦਾ ਖੋਲਿਆ। ਸਤਿ ਸ੍ਰੀ ਅਕਾਲ ਦੋਸਤੋ, ਮਾਨਸਾ ਦੇ ਵਿੱਚ ਆ ਗਏ ਆਪਾਂ ਆਪਣੇ ਵੀਰ ਪਾਲੀ ਮੂਸੇ ਵਾਲੇ ਕੋਲੇ। ਮੂਸੇ ਵਾਲੇ ਵੀਰ ਨੇ ਆ ਕੇ ਮਾਨਸਾ ਦੇ ਵਿੱਚ ਜਿਹੜਾ ਕਾਰ ਬਾਜ਼ਾਰ ਖੋਲਿਆ ਆਪਣਾ ਕਾਰ ਬਾਜ਼ਾਰ ਨਾਂ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਨੇ?
ਵਧੀਆ, ਸਤਿ ਸ਼੍ਰੀ ਅਕਾਲ।
ਬਾਈ ਕਾਰਾਂ ਬਹੁਤ ਘੈਂਟ ਖੜੀਆਂ ਨੇ, ਦੱਸੋ ਇਹ ਕਾਰਾਂ ਬਾਰੇ। ਸਭ ਤੋਂ ਪਹਿਲਾਂ ਯਾਰ ਉਹ ਗੱਡੀ ਮੈਨੂੰ ਬਹੁਤ ਘੈਂਟ ਲੱਗੀ ਬਾਈ, ਸਭ ਦੇ ਬਜਟ ਦੀ ਗੱਡੀ ਹੁੰਦੀ ਆ ਆਲਟੋ ਗੱਡੀ, ਬਹੁਤ ਸੋਹਣੀ ਗੱਡੀ ਆ ਬਾਈ, ਸਾਫ ਸੁਥਰੀ ਗੱਡੀ ਆ। ਸਭ ਤੋਂ ਪਹਿਲਾਂ ਆਪਾਂ ਇੱਥੇ ਸਟਾਰਟ ਕਰਾਂਗੇ ਬਾਈ, ਆਹ ਗੱਡੀ ਬਾਰੇ ਦੱਸੋ ਕੀ ਮਾਡਲ ਹੈ ਇਹ?
ਨਹੀਂ, ਗੱਡੀਆਂ ਤਾਂ ਸਾਰੀਆਂ ਚੰਗੀਆਂ ਨੇ, ਪਰ ਸਾਡੀ ਤਾਂ ਜਿਹੜਾ ਅਸੀਂ ਨਾਮ ਆਪਣਾ ਨਾਮ ਤੇ ਖੋਲਿਆ ਆਪਣਾ ਕਾਰ ਵੀ ਇਹ ਖੁੱਲੇ ਆ ਵੀ ਸਾਰਾ ਬਾਤ ਖੁੱਲ੍ਹਾ ਹੀ ਆ ਜੀ।
ਆਪਣਾ ਕਾਰ ਬਾਜ਼ਾਰ, ਹਾਂਜੀ।
ਤੇ ਕੋਈ ਵੀ ਆਵੇ ਤੇ ਖੁਸ਼ ਕਰਕੇ ਮੋੜਦੇ ਆ। ਆਹ ਕਾਰ ਆ ਜਾਓ ਵੀ ਹਰੇਕ ਜਿੰਨੀਆਂ ਵੀ ਕਾਰਾਂ ਨੇ ਤਾਂ 25 ਹਜ਼ਾਰ ਲੈ ਕੇ ਆਓ ਤੇ ਕਾਰ ਦੇ ਕੇ ਭੇਜ ਦਾਂਗੇ।
ਸਿਰਫ 25 ਹਜ਼ਾਰ ਬਾਈ ਜੀ।
25,000।
25 ਹਜ਼ਾਰ ਰੁਪਏ ਚ ਤੁਹਾਨੂੰ ਕਿਹੜੀਆਂ ਕਿਹੜੀਆਂ ਕਾਰਾਂ ਦਿਖਾਉਣੇ, ਆਜੋ ਬਾਈ। ਰੇਟ ਰੂਟ ਤਾਂ ਕੋਈ ਜ਼ਿਆਦੇ ਨਹੀਂ ਹੈਗੇ ਬਾਈ ਉਹਨਾਂ ਦੇ, ਗੱਡੀਆਂ ਬਹੁਤ ਘੈਂਟ ਨੇ। 25 25 ਹਜ਼ਾਰ ਚ, ਮਤਲਬ 25 ਹਜ਼ਾਰ ਰੁਪਏ ਲੈ ਕੇ ਆਓ ਤੇ ਆ ਥੋੜੀ ਗੱਡੀ ਆ ਮਾੜੀ ਇਹ ਵੀ ਓਪਨ ਕਰਵਾਓ। ਆਜੋ, ਘੈਂਟ ਘੈਂਟ ਗੱਡੀਆਂ ਦਿਖਾਉਣਾ, ਆਜੋ ਆਜੋ ਬਾਈ। ਮਾੜੀ ਝਾਤੀ ਮਰਵਾ ਅੰਦਰ ਬਾਈ। ਗੱਡੀਆਂ ਇੰਨੀਆਂ ਨੇ ਘੈਂਟ ਮਿਲਣਗੀਆਂ ਤੁਹਾਨੂੰ, ਨਵੀਆਂ ਨਵੀਆਂ ਗੱਡੀਆਂ ਜਮਾ, ਕੋਈ ਮਤਲਬ ਉਹ ਨਹੀਂ ਹੋਊਗਾ ਤੇ ਕੋਈ ਠੱਗਾ ਠੋਰੀ ਵਾਲਾ ਕੰਮ ਨਹੀਂ ਬਾਈ। ਗਰੰਟੀ ਵਾਰੰਟੀ?
ਮੈਂ ਕਹਿੰਦਾ ਜੀ ਫੁੱਲ ਗਾਰੰਟੀ ਵਾਰੰਟੀ ਹੋਊਗੀ, ਜਿਹਦੀ ਕੋਈ ਗੱਲ ਦੱਸ ਕੇ ਦੇਵਾਂਗੇ, ਸਭ ਫੁੱਲ ਹੋਊਗੀ, ਫੁੱਲ ਜਮਾ।
ਕਾਗਜ਼ਾਂ ਦੀ। ਬਾਈ ਆਪਣਾ ਮਿੱਤਰ ਤੁਸੀਂ ਦੇਖਿਆ ਵੀ ਹੋਣਾ ਸੋਸ਼ਲ ਮੀਡੀਆ ਦੇ ਉੱਤੇ, ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ, ਬਾਈ ਦੇ ਪਰਿਵਾਰ ਨਾਲ ਤੇ ਸਿੱਧੂ ਨਾਲ ਸ਼ੁਰੂ ਤੋਂ ਹੀ ਜੁੜਿਆ ਹੋਇਆ। ਉਹਨਾਂ ਦੇ ਘਰੇ ਰਹਿੰਦੇ ਸੀਗੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੀ ਨੇ ਇੱਕ ਤਰ੍ਹਾਂ। ਤੇ ਬਾਈ ਨੇ ਹੁਣ ਆਪਣਾ ਕਾਰ ਬਾਜ਼ਾਰ ਨਾਂ ਤੇ ਮਾਨਸਾ ਦੇ ਵਿੱਚ ਆਪਣਾ ਕਾਰ ਬਾਜ਼ਾਰ ਨਾਂ ਦਾ ਖੋਲਿਆ। ਤੇ ਇਹ ਇਹਨਾਂ ਦੀ ਕੀ ਹੈ ਡਾਊਨ ਪੇਮੈਂਟ ਆ, 25 ਹਜ਼ਾਰ ਰੁਪਇਆ ਲੈ ਕੇ ਆਓ ਤੁਸੀਂ, ਇਹ ਬਾਕੀ ਦੀ ਜਿਹੜੀ ਐਡਜਸਟਮੈਂਟ ਆ ਆਪੇ ਕਰਵਾ ਦੇਣਗੇ। ਤੇ ਕਾਰਾਂ ਇਹਨਾਂ ਕੋਲੇ ਬਿਲਕੁਲ ਹੀ 40 45 ਹਜ਼ਾਰ ਰੁਪਏ ਤੋਂ ਕਾਰ ਸਟਾਰਟ ਹੋ ਜਾਂਦੀ ਹੈ ਇਹਨਾਂ ਕੋਲੇ, ਤੇ ਵਧੀਆ ਵਧੀਆ ਕਾਰਾਂ ਬਹੁਤ ਜਾਇਜ਼ ਰੇਟਾਂ ਤੇ ਤੁਹਾਨੂੰ ਮਿਲ ਜਾਣਗੀਆਂ ਮਾਨਸਾ ਦੇ ਵਿੱਚ। ਆਹ ਦਿਖਾ ਬਈ, ਇਹਦੀ ਪੋਰਸ਼ਿੰਗ ਦਿਖਾ ਯਾਰ ਕਿੱਡੀ ਘੈਂਟ ਹੈ। ਆਹ ਦੇਖੋ ਬਈ, ਗੱਡੀ ਉਹ ਮਿਲੂਗੀ ਜਿਹੜੀ ਤੁਹਾਨੂੰ ਬਾਜ਼ਾਰ ਦੇ ਵਿੱਚ ਮਹਿੰਗੇ ਰੇਟਾਂ ਤੇ, ਯਾਨੀ ਕਿ ਜਿਹਦਾ ਨਾਮ ਹੁੰਦਾ ਗੱਡੀ ਦਾ, ਜਿਵੇਂ ਸਵਿਫਟ ਹੋ ਗਈ, ਡਿਜ਼ਾਇਰ ਹੋ ਗਈ, ਆਲਟੋ ਹੋ ਗਈ, ਹੋਰ ਵੀ ਜਿਹੜੀਆਂ ਨਾਮੀ ਗੱਡੀਆਂ ਨੇ ਤੁਹਾਨੂੰ ਉਹ ਮਿਲਣਗੀਆਂ ਜ਼ਿਆਦੇ। ਮਤਲਬ ਇਹ ਨਹੀਂ ਹੈਗਾ ਵੀ ਤੁਹਾਨੂੰ ਕਬਾੜ ਜਾਂ ਗੱਡੀਆਂ ਮਿਲਣਗੀਆਂ, ਗੱਡੀ ਉਹ ਮਿਲੂਗੀ ਜਿਨ੍ਹਾਂ ਦਾ ਮਾਰਕੀਟ ਦੇ ਵਿੱਚ ਵੈਲਿਊ ਹੈ, ਜਿਨ੍ਹਾਂ ਦਾ ਮਾਰਕੀਟ ਦੇ ਵਿੱਚ ਨਾਮ ਹੈ ਤੇ ਜਿਹੜੀ ਆਮ ਬੰਦੇ ਨੂੰ ਸੂਟ ਕਰਦੀ ਹੈ। ਆਮ ਬੰਦੇ ਨੂੰ ਸੂਟ ਕਰਨ ਦਾ ਮਤਲਬ ਇਹ ਹੁੰਦਾ ਬਾਈ ਜੀ, ਜਿਵੇਂ ਆਪਾਂ ਨੇ ਅੱਜ ਗੱਡੀ ਖਰੀਦ ਲਈ, ਕੱਲ ਨੂੰ ਆਪਾਂ ਨੇ ਵੇਚਣੀ ਹੈ ਤਾਂ ਆਪਣੀ ਓਨੇ ਕੁ 'ਚ ਹੀ ਵਿਕ ਜੇ, ਕਿਉਂਕਿ ਬਹੁਤ ਸਾਰੀਆਂ ਗੱਡੀਆਂ ਐਸੀਆਂ ਹੁੰਦੀਆਂ ਨੇ ਆਪਾਂ ਲੈ ਲੈਂਦੇ ਹਾਂ, ਉਹ ਗਾਹਾਂ ਵਿਕਦੀਆਂ ਨਹੀਂ। ਪਰ ਬਾਈ ਤੁਹਾਨੂੰ ਆਪਣਾ ਕਾਰ ਬਾਜ਼ਾਰ ਤੇ ਸਾਰੀਆਂ ਹੀ ਗੱਡੀਆਂ ਉਹ ਮਿਲਣਗੀਆਂ ਜਿਹੜੀਆਂ ਸੋਨੇ ਵਰਗੀਆਂ ਹੁੰਦੀਆਂ ਨੇ, ਅੱਜ ਖਰੀਦ, ਘੰਟੇ ਬਾਅਦ ਚਾਹੇ ਵੇਚ ਲਓ।
ਬਾਗਲ ਦੇ ਵਿੱਚ ਵੀ, ਹਾਂ, ਬਾਗਲ ਵੀ ਖੜੀਆਂ ਬਹੁਤ ਨੇ ਗੱਡੀਆਂ।
ਬਾਗਲ ਦੇ ਵਿੱਚ ਵੀ ਨੇ। ਆਜੋ ਬਾਈ, ਉਧਰ ਵੀ ਦਿਖਾਉਣੇ ਆ ਤੁਹਾਨੂੰ। ਸਟਾਕ ਵਾਧੂ ਹੈ ਯਾਰ, ਬਹੁਤ ਸਾਰੀਆਂ ਗੱਡੀਆਂ ਨੇ। ਵੀਡੀਓ ਬਾਹਲੀ ਲੰਬੀ ਹੋ ਜੂਗੀ, ਆਪਾਂ ਕੱਲੀ ਕੱਲੀ ਗੱਡੀ ਦੇ ਝਾਤ ਮਰਵਾਵਾਂਗੇ।
ਆਹ ਫੋਰਚੂਨਰ ਖੜੀ ਆ, ਬਲੈਰੋ ਖੜੀ।
ਤੇ ਆਹ ਦੇਖ ਲਓ ਤੁਸੀਂ, ਇੱਧਰ ਵੀ ਮਾਰ ਲਓ ਝਾਤ। ਆਹ ਟੋਇਟਾ ਵਾਲਿਆਂ ਦੀ ਖੜੀ ਆ ਬਾਈ ਗੱਡੀ, ਨੋਵਾ ਗੱਡੀ ਖੜੀ ਆ, ਤੁਸੀਂ ਦੇਖ ਲਓ।
ਜਮੀ ਜਾਇਜ਼ ਰੇਟਾਂ 'ਚ ਹੈ।
ਜਮੇ ਜਾਇਜ਼ ਰੇਟਾਂ ਦੇ ਉੱਤੇ ਗੱਡੀਆਂ ਮਿਲਣਗੀਆਂ, ਕੱਲੀ ਕੱਲੀ ਗੱਡੀ ਬਾਈ ਜੀ ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ।
ਇਹ ਬਲੈਰੋ ਖੜੀ ਹੈ।
ਆ ਜੋ ਬਲੈਰੋ ਖੜੀ ਆ, ਵਧੀਆ ਬਹੁਤ ਸੋਹਣੀਆਂ ਸਾਫ ਸੁਥਰੀਆਂ ਗੱਡੀਆਂ ਨੇ ਬਾਈ ਜੀ। 7 ਸੀਟਰ ਗੱਡੀ ਹੈ, ਝਾਤ ਮਾਰ ਲਓ, ਬਹੁਤ ਸੋਹਣੀ ਗੱਡੀ ਆ। ਆ ਜਾਓ ਅੰਦਰ ਆ ਜਾਓ।
ਡਸਟਰ ਖੜੀ ਹੈ, ਇੰਡੋਸਿਟੀ ਖੜੀ ਹੈ, ਅਮੇਜ਼ ਖੜੀ ਹੈ।
ਆ ਚੱਕੋ, ਇਹ ਛੋਟੀ ਤੋਂ ਲੈ ਕੇ ਮਤਲਬ ਕਿ ਵੱਡੀ ਹਰ ਤਰ੍ਹਾਂ ਦੀ ਗੱਡੀ ਆ, ਹਰ ਰੇਟ ਦੀ ਗੱਡੀ ਤੁਹਾਨੂੰ ਮਿਲ ਜੂਗਾ। ਡਸਟਰ ਖੜੀ ਆ ਦੇਖੋ ਰਨੌਲਟ ਵਾਲਿਆਂ ਦੀ, ਥੋੜਾ ਜਿਹਾ ਲੌਕ ਲੱਗ ਰਹੇ ਨੇ, ਕੋਈ ਗੱਲ ਨਹੀਂ, ਵੈਸੇ ਤੁਸੀਂ ਆਓਗੇ ਤੁਹਾਨੂੰ ਗੱਡੀ ਦੇ ਕੇ ਹੀ ਤੋਰਨਗੇ ਬਾਈ ਹੋਰੀ।
ਇਹ ਵੀ ਲੌਕ ਲੌਕ ਹੈ ਜੀ।
ਮਤਲਬ ਹਰੇਕ ਮੁੱਲ ਦੀ ਗੱਡੀ ਛੋਟੀ ਤੋਂ ਲੈ ਕੇ ਵੱਡੀ ਤੱਕ। ਬਾਈ ਆਹ ਗੱਡੀ ਆ ਜਾਓ, ਆਹ ਵੀ ਦੇਖ ਲਓ, ਬਰੀਜ਼ਾ ਗੱਡੀ ਖੜੀ ਹੈ,
ਬ੍ਰਿਜ ਆ ਗਈ। ਉਹ ਦਿਖਾਇਓ।
ਥੋੜਾ ਜਿਹਾ ਲੌਕ ਲੱਗੇ ਹੋਏ ਨੇ, ਪਰ ਗੱਡੀਆਂ ਸਾਫ਼ ਸੁਥਰੀਆਂ ਨੇ, ਸਾਰੀਆਂ ਸੋਹਣੀਆਂ ਨੇ। ਲੌਕ ਖੋਲਤਾ। ਆ ਬਰੀਜ਼ਾ ਗੱਡੀ ਦੇ ਅੰਦਰ ਮਾੜੀ ਝਾਤ ਮਰਵਾਓ ਬਾਈ ਨੇ। ਆਹ ਦੇਖੋ ਬਾਈ ਗੱਡੀਆਂ ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ, ਸਾਫ਼ ਸੁਥਰੀਆਂ ਗੱਡੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋ। ਤੇ ਇਹ ਤੁਸੀਂ ਨੰਬਰ ਮੈਂ ਦੇਤੇ, ਬਾਈ ਪਾਲੀ ਨਾਲ ਗੱਲ ਕਰ ਲਿਓ।
ਇੱਥੇ ਹੋਰ ਵੀ ਇੱਥੇ ਕੱਲ ਹੋਰ ਕਰਾਂਗੇ ਵੀ ਗੱਡੀਆਂ ਜਿੰਨੀਆਂ ਵੀ ਸਾਡੇ ਕੋਲ ਖੜੀਆਂ, ਜਿਵੇਂ ਵੱਡੀਆਂ ਗੱਡੀਆਂ ਲੈਣੀਆਂ, ਫੋਰਚੂਨਰ ਲੈਣੀ ਹੋਵੇ, ਸਕਾਰਪੀਓ ਲੈਣੀ ਹੋਵੇ, ਡੈਵਰ ਲੈਣੀ ਹੋਵੇ, ਸਾਰੀਆਂ ਗੱਡੀਆਂ ਦਾ ਪ੍ਰਬੰਧ, ਥਾਰ ਲੈਣੀ ਹੋਵੇ, ਸਾਰੀਆਂ ਗੱਡੀਆਂ ਦਾ ਪ੍ਰਬੰਧ ਕੀਤਾ ਹੋਇਆ ਜੀ।
ਹਾਂ ਠੀਕ ਹੈ, ਹਰ ਗੱਡੀ ਮਿਲ ਜੂਗੀ ਹਰ ਤਰ੍ਹਾਂ ਦੀ।
ਹਰ ਗੱਡੀ ਹਾਂਜੀ, ਹਰ ਗੱਡੀ
ਬਾਈ ਕੁੱਲ ਮਿਲਾ ਕੇ ਗੱਲ ਇੰਨੀ ਕਹਿ ਵੀ ਤੁਸੀਂ ਆਓਗੇ ਤੁਹਾਨੂੰ ਖਾਲੀ ਨਹੀਂ ਭੇਜਿਆ ਜਾਊਗਾ, ਗੱਡੀ ਦੇ ਕੇ ਤੋਰਨਗੇ, ਇਹ ਖਾਸੀਅਤ ਹੈ।
ਖਾਲੀ ਆ, ਬਸ ਇਹ ਖਾਸੀਅਤ ਹੈ ਸਾਡੀ, ਖਾਸੀਅਤ ਹੈ ਜੀ। ਹਾਂ ਹਾਂਜੀ
ਸੋ ਬਾਈ ਜੀ ਤੁਸੀਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਕੰਟੈਕਟ ਕਰੋ ਤੇ ਬਾਈ ਪਾਲੀ ਨਾਲ ਗੱਲ ਕਰ ਲਓ। ਤੇ ਤੁਸੀਂ ਅਗਰ ਕਈ ਵਾਰੀ ਕੀ ਹੈ ਕਿ ਫੋਨ ਜ਼ਿਆਦੇ ਆ ਜਾਂਦੇ ਨੇ, ਕਈ ਵਾਰੀ ਗੱਲ ਨਾ ਹੋ ਪਾਵੇ, ਤਾਂ ਤੁਸੀਂ ਅਗਰ ਫੋਨ ਨਹੀਂ ਲੱਗ ਰਿਹਾ ਜਾਂ ਗੱਲ ਨਹੀਂ ਹੋ ਪਾਈ ਤਾਂ ਮਾਨਸਾ ਦੇ ਵਿੱਚ ਆਪਾਂ ਥੋੜਾ ਜਿਹਾ ਐਡਰੈਸ ਦਿਖਾ ਦਿੰਨੇ ਆ ਹਨਾ।
ਹਾਂਜੀ ਹਾਂਜੀ।
ਤੁਸੀਂ ਆਓ ਸਿੱਧਾ, ਅਗਰ ਫੋਨ ਨਹੀਂ ਵੀ ਲੱਗ ਰਿਹਾ ਤਾਂ ਵੀ ਤੁਸੀਂ ਆਓ ਤੇ ਆ ਕੇ ਆਪਣਾ ਕਾਰ ਬਾਜ਼ਾਰ ਤੇ ਤੁਸੀਂ ਆਪਣੀ ਗੱਡੀ ਲਿਜਾ ਸਕਦੇ ਹੋ ਪਸੰਦ ਕਰਕੇ। ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਨੇ। ਆਪਣਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਬਾਈ, ਲੋਨ ਇੱਥੇ ਖੜੇ ਖੜੇ ਲੋਨ ਕਰਾ ਦਿੰਦੇ ਬਾਈ ਹੋਰੀ। ਇਸ ਸਾਈਡ ਪੈ ਜਾਂਦਾ ਪਿੱਛੇ ਜੀ ਬਠਿੰਡੇ ਕੈਂਚੀਆਂ ਪੈ ਜਾਂਦੇ ਨੇ, ਬਠਿੰਡਾ, ਬਰਨਾਲਾ ਤੇ ਇਧਰ ਨੂੰ ਹੈਗਾ ਭਿੱਖੀ, ਉਹ ਕੈਂਚੀਆਂ ਪੈ ਜਾਂਦੇ ਨੇ।
ਬਰਨਾਲਾ, ਬਰਨਾਲਾ ਹਾਂਜੀ।
ਤੇ ਇਧਰ ਨੂੰ ਹੈਗਾ ਪੁਲ ਤਿੰਨ ਕੋਨੀ, ਤੇ ਅੱਗੇ ਪੁਲ ਹੈਗਾ, ਇਹ ਹੈਗਾ ਸਰਸੇ ਵਾਲਾ ਰੋਡ।
ਤਿੰਨ ਕੋਨੀ, ਤਿੰਨ ਕੋਨੀ।
ਕਿਉਂ ਜੀ ਸਰਸੇ ਵਾਲਾ ਰੋਡ ਹੈ ਨਾ? ਹਾਂ, ਉਹਦੇ ਉੱਤੇ ਆ ਨੀਅਰ ਕੀ ਪੈਂਦਾ ਆਪਾਂ ਨੂੰ?
ਸਾਈਂ ਮੰਦਰ ਜੀ।
ਸਾਈ ਮੰਦਿਰ ਹੈ, ਨੇੜੇ ਸਾਈ ਮੰਦਿਰ ਆ ਬਾਈ, ਰੋਡ ਦੇ ਉੱਤੇ ਆ ਜਮਾ ਕਾਰ, ਆਪਣਾ ਕਾਰ ਬਾਜ਼ਾਰ। ਆਓ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਤੁਸੀਂ ਆਪਣੇ ਪਸੰਦ ਦੀ ਗੱਡੀ ਚੱਕ ਲਓ।